ਤਾਂ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋ ਰਹੀ ਹੈ। ਵੀਡੀਓ ਦਿਖਾ ਦਿੰਨੇ ਆ ਤੁਹਾਨੂੰ ਪਠਾਨਕੋਟ ਦੇ ਨਗਰ ਨਿਗਮ ਦੀ, ਪਠਾਨਕੋਟ ਕਾਰਪੋਰੇਟ ਦੀ ਇਹ ਟਰੱਕ ਜਿਹੜੀ ਹੈ, ਇਹ ਗੱਡੀ ਜਿਹੜੀ ਹੈ, ਇਹ ਜਾ ਰਹੀ ਹੈ, ਜਿਸ ਦੇ ਵਿੱਚ ਪਠਾਨਕੋਟ ਦਾ ਜਿਹੜਾ ਇਹ ਕੂੜਾ ਜਿਹੜਾ ਇਸ ਟਰੱਕ ਦੇ ਵਿੱਚ ਲੱਦਿਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿਸ ਤਰ੍ਹਾਂ ਨਾਲ ਜਿਵੇਂ ਜਿਵੇਂ ਟਰੱਕ ਜਾ ਰਿਹਾ ਤੇ ਕੂੜਾ ਜਿਹੜਾ ਹੈ ਉਹ ਟਰੱਕ ਦੇ ਵਿੱਚੋਂ ਨਿਕਲ ਕੇ ਪੂਰੇ ਰੋਡ ਦੇ ਉੱਤੇ ਫੈਲਦਾ ਹੋਇਆ ਜਾ ਰਿਹਾ ਤੇ ਇਸ ਦੇ ਉੱਤੇ ਕੋਈ ਵੀ ਤਰਪਾਲ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਟੈਕਸ਼ਨ, ਜਿਵੇਂ ਕਿ ਹਵਾ ਚੱਲਦੀ ਹੈ ਤਾਂ ਇਹ ਟਰੱਕ ਡਰਾਈਵਰ ਨੂੰ ਤੇ ਨਗਰ ਨਿਗਮ ਨੂੰ ਹੋਣਾ ਚਾਹੀਦਾ ਹੈ ਕਿ ਇਸ ਦੀ ਪੂਰੀ ਦੇਖਭਾਲ ਕਰਕੇ ਇਸ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਇਆ ਜਾਏ, ਨਾ ਕਿ ਇਸ ਤਰ੍ਹਾਂ ਨਾਲ ਇੱਕ ਜਗ੍ਹਾ ਤੋਂ ਕੂੜਾ ਲੈ ਕੇ ਪੂਰੇ ਰਾਹ ਦੇ ਵਿੱਚ ਪੂਰੇ ਰੋਡ ਨੂੰ ਜਿਹੜਾ ਹਾਈਵੇ ਨੂੰ, ਐਮਐਸਪੀ ਦੇ ਕੋਲ ਦੀ ਹਾਈਵੇ ਜਿਹੜਾ ਹੈ ਉੱਥੋਂ ਨਿਕਲ ਕੇ ਜਾ ਰਿਹਾ ਪਠਾਨਕੋਟ, ਤਾਂ ਕੂੜਾ ਜਿਹੜਾ ਹੈ ਉਹ ਹਾਈਵੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਖਿਲਾਰਦਾ ਹੋਇਆ ਜਾ ਰਿਹਾ ਹੈ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਤੇ ਇਸ ਦੇ ਉੱਤੇ ਕਿਹੜੀ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਤੇ ਇੱਕ ਵਾਰ ਤੁਹਾਨੂੰ ਵੀਡੀਓ ਜਿਹੜੀ ਹੈ ਥੋਰਲੀ ਦਿਖਾ ਦਿੰਨੇ ਆ, ਧਿਆਨ ਨਾਲ ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਕਮੈਂਟ ਕਰਨਾ ਨਾ ਭੁੱਲਿਓ।
ਦੋਸਤੋ, ਇਹ ਪਠਾਨਕੋਟ ਕਾਰਪੋਰੇਸ਼ਨ ਦਾ ਟਰੱਕ ਹੈ, ਜਿਹੜਾ ਪਠਾਨਕੋਟ ਦਾ ਕੂੜਾ ਲੈ ਕੇ ਇਹ ਪਠਾਨਕੋਟ ਬਾਈਪਾਸ ਤੋਂ ਐਮਐਸਪੀ ਥੀਏਟਰ ਦੇ ਨੇੜਿਓਂ ਨਿਕਲਣ ਡਿਆ। ਦੇਖੋ ਕਿਵੇਂ ਕੂੜੇ ਦਾ ਢੇਰ ਲਾਈ ਜਾਣ ਡਿਆ। ਇਹਨੇ ਕੋਈ ਸੇਫਟੀ ਦਾ ਇੰਤਜ਼ਾਮ ਨਹੀਂ ਕੀਤਾ, ਕੋਈ ਉੱਪਰ ਤਰਪਾਲ ਨਹੀਂ ਰੱਖੀ। ਸਾਰੇ ਸ਼ਹਿਰ ਦੇ ਵਿੱਚ ਸਾਰਾ ਬਾਈਪਾਸ ਇਹ ਕੂੜੇ ਦੇ ਢੇਰ ਨਾਲ ਭਰੀ ਜਾ ਰਿਹਾ। ਜਰਾ ਇਹ ਦੇਖੋ, ਇਹਦਾ ਕੀ ਬਣਨਾ ਚਾਹੀਦਾ ਹੈ। ਇਹਦਾ ਨੰਬਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਗੱਡੀ ਦਾ ਨੰਬਰ ਜੇ ਇਹ PB 06 BA 3390। ਆਹ ਦੇਖੋ ਦੋਸਤੋ, ਇਹਦਾ ਨੰਬਰ ਤੇ ਆਹ ਇਹਦੇ ਤੇ ਕੀ ਕਾਰਵਾਈ ਕਰਨੀ ਚਾਹੀਦੀ ਆ, ਆਹ ਤੁਸੀਂ ਆਪ ਦੱਸ ਦਿਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।